ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਰਿੰਦਰ ਮਹਿਤਾ, ਤੁਸੀਂ ਵੇਖ ਰਹੇ ਹੋ PUNJAB ਖ਼ਬਰ ਚੌਵੀ। ਸੋ ਦਰਸ਼ਕੋ, ਅੱਜ ਮੈਂ ਤੁਹਾਨੂੰ ਲੈ ਕੇ ਆਇਆ ਇੱਕ ਆਸਥਾ ਦੇ ਨਾਲ ਜੁੜੇ ਹੋਏ ਐਸੇ ਸਥਾਨ ਤੇ ਜਿੱਥੇ ਦੂਰ ਦਰਾਡਿਓਂ ਜੋ ਸੰਗਤਾਂ ਆਉਂਦੀਆਂ ਨੇ ਆਪਣੀਆਂ ਮਨੋਕਾਮਨਾਵਾਂ, ਆਪਣੀਆਂ ਇੱਛਾਵਾਂ, ਆਪਣੇ ਦੁੱਖ ਦਰਦ ਨੂੰ ਲੈ ਕੇ, ਤੇ ਉਸ ਸਥਾਨ ਤੇ ਆ ਕੇ ਉਹਨਾਂ ਦੇ ਜੋ ਦੁੱਖ ਦਰਦ ਨੇ ਇੱਥੇ ਕੱਟੇ ਜਾਂਦੇ ਨੇ। ਜੀ ਹਾਂ ਦੋਸਤੋ, ਗੱਲ ਕਰਦੇ ਹਾਂ ਲੁਧਿਆਣਾ ਦਾ ਜੋ ਨਹਿਰ ਦਾ ਦੁਗਰੀ ਵਾਲਾ ਪੁਲ ਹੈ, ਉਹਦੇ ਬਿਲਕੁਲ ਨਜ਼ਦੀਕ ਜੋ ਸਥਾਨ ਹੈ ਡੇਰਾ ਸੰਤ ਕਰਤਾਰ ਦਾਸ ਜੀ ਵੱਲੋਂ ਜੋ ਸੰਚਾਲਿਤ ਹੈ ਭਗਵਾਨ ਸ਼੍ਰੀ ਚੰਦ ਜੀ ਦਾ ਸਥਾਨ, ਉਸ ਸਥਾਨ ਦੀ ਗੱਲ ਕਰਾਂਗੇ ਜਿਸ ਦੀ ਮਹੱਤਤਾ, ਜਿਸ ਦੀ ਮਹਾਨਤਾ ਦੂਰ ਦੂਰ ਤੱਕ ਫੈਲੀ ਹੋਈ ਹੈ ਔਰ ਦੂਰ ਦਰਾਡਿਓਂ ਸੰਗਤਾਂ ਇੱਥੇ ਆਉਂਦੀਆਂ ਨੇ ਆਪਣੀਆਂ ਮਨੋਕਾਮਨਾਵਾਂ, ਆਪਣੀਆਂ ਇੱਛਾਵਾਂ ਨੂੰ ਲੈ ਕੇ ਔਰ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਇਸ ਦਰ ਤੇ ਆਉਂਦੀਆਂ ਨੇ ਔਰ ਬਿਲਕੁਲ ਮਰੀਜ਼ ਜੋ ਠੀਕ ਹੋ ਕੇ ਜਾਂਦੇ ਨੇ। ਔਰ ਜੋ ਵੀ ਸੰਗਤਾਂ ਇਸ ਆਸਥਾ ਨਾਲ, ਇਸ ਆਸਥਾ ਦੇ ਕੇਂਦਰ ਦੇ ਨਾਲ ਜੁੜ ਕੇ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਆਉਂਦੀਆਂ ਨੇ, ਇੱਥੇ ਹਰ ਤਰ੍ਹਾਂ ਦੀ ਸਮੱਸਿਆ ਦਾ ਉਹਨਾਂ ਦਾ ਹੱਲ ਹੁੰਦਾ ਹੈ। ਸੋ ਦੋਸਤੋ, ਕਿਤੇ ਨਾ ਕਿਤੇ ਆ ਕੇ ਡਾਕਟਰ ਵੀ ਮਰੀਜ਼ ਲਈ ਕਹਿ ਦਿੰਦਾ ਹੈ ਕਿ ਹੁਣ ਦਵਾ ਦੀ ਨਹੀਂ, ਦੁਆ ਦੀ ਲੋੜ ਹੈ, ਕਿਉਂਕਿ ਜੋ ਸਾਡਾ ਇਤਿਹਾਸ ਹੈ ਉਹ ਗੁਰੂਆਂ, ਪੀਰ, ਪੈਗੰਬਰਾਂ, ਦੇਵੀ ਦੇਵਤਿਆਂ ਨਾਲ ਸੰਬੰਧਿਤ ਸਾਡੀ ਜੋ ਧਰਤੀ ਹੈ ਉਹਦੇ ਨਾਲ ਜੁੜਿਆ ਹੈ। ਸੋ ਗੱਲਬਾਤ ਕਰਾਂਗੇ ਇਸ ਸਥਾਨ ਦੇ ਜੋ ਸੰਚਾਲਕ ਨੇ ਸੰਤ ਕਰਤਾਰ ਦਾਸ ਜੀ, ਔਰ ਇਸ ਡੇਰੇ ਦੀ ਮਹਾਨਤਾ ਦੀ ਤੁਹਾਨੂੰ ਜਾਣਕਾਰੀ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਬਣੇ ਰਹੋ PUNJAB ਖ਼ਬਰ ਚੌਵੀ ਦੇ ਨਾਲ। ਧੰਨਵਾਦ। ਹੁਣ ਸਾਡੇ ਨਾਲ ਬੈਠੇ ਨੇ ਇਸ ਜੋ ਡੇਰੇ ਦੇ ਮੁਖੀ ਨੇ ਸੰਤ ਕਰਤਾਰ ਦਾਸ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਇਸ ਜੋ ਆਸਥਾ ਦਾ ਕੇਂਦਰ ਹੈ, ਜੋ ਡੇਰਾ ਹੈ, ਉਹਦੇ ਬਾਰੇ ਪੂਰੀ ਜਾਣਕਾਰੀ ਅਸੀਂ ਇਹਨਾਂ ਮਹਾਂਪੁਰਖਾਂ ਕੋਲੋਂ ਲੈਂਦੇ ਹਾਂ। ਨਮਸਕਾਰ। ਬਹੁਤ ਦੂਰੋਂ ਦੂਰੋਂ ਇਸ ਡੇਰੇ ਦੇ ਵਿੱਚ ਸੰਗਤ ਆਉਂਦੀ ਹੈ, ਆਪਣਾ ਜੋ ਭਲਾ ਇਸ ਡੇਰੇ ਵਿੱਚੋਂ ਹਰ ਕੋਈ ਕਰਾ ਕੇ ਜਾਂਦਾ ਹੈ।
ਹਾਂਜੀ, ਹਾਂਜੀ,
ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਜਾਣਕਾਰੀ ਤੁਹਾਡੇ ਕੋਲ ਲੈਣਾ ਚਾਹੁੰਦਾ ਕਿ ਜੋ ਲੁਧਿਆਣੇ ਵਿੱਚ ਇਹ ਸਥਾਨ ਬਣਿਆ, ਇਹ ਕਿੰਨਾ ਕੁ ਪ੍ਰਾਚੀਨ ਹੈ?
ਹਾਂਜੀ, ਹਾਂਜੀ, ਹਾਂਜੀ। ਇਹ ਜੀ ਮੈਂ ਸਤੱਤਰ ਚ ਆਇਆ।
ਹੂੰ।
ਸਤੱਤਰ ਜਾਣ ਕੇ ਇੱਥੇ ਟਿਊਬਵੈੱਲ ਹੁੰਦਾ ਸੀ ਹਾਲ ਪੱਠੇ ਵਾਲੇ। ਮੈਂ ਕਿਸੇ ਦੇ ਘਰ ਆਇਆ, ਉਹਨਾਂ ਦਾ ਬੱਚੀ ਬੱਚਾ ਨਹੀਂ ਸੀ ਹੁੰਦਾ।
ਜੀ।
ਉਹਨਾਂ ਦਾ ਪਰਮੇਸ਼ਰ ਮੈਨੂੰ ਅੰਮ੍ਰਿਤਸਰ ਲੈਣ ਗਏ ਸੀ।
ਜੀ।
ਲੈ ਕੇ ਉਹਨਾਂ ਘਰ ਬੈਠੇ ਮੈਂ ਰਿਹਾ ਤੇ ਉਹਨਾਂ ਦਾ ਇਲਾਜ ਪਰਮੇਸ਼ਰ ਨੇ ਕੀਤਾ।
ਜੀ।
ਗੁਰੂ ਨਾਨਕ ਸੱਚੇ ਪਾਤਸ਼ਾਹ ਅਰਦਾਸ ਕੀਤੀ, ਉਹਨਾਂ ਦਾ ਲੜਕਾ ਹੋਇਆ।
ਜੀ।
ਉਹਨਾਂ ਘਰ ਮੈਂ ਬੜਾ ਚਿਰ ਰਿਹਾ। ਫਿਰ ਮੈਂ ਇੱਥੇ ਬਾਹਰ ਆਉਣਾ, ਜੰਗਲ ਬਿਆਬਾਨ ਸੀ, ਪੈਲੀਆਂ ਪੈਲੀਆਂ ਹੁੰਦੀਆਂ ਸਾਰੀਆਂ। ਇੱਥੇ ਆ ਕੇ ਜਦ ਟਿਊਬਵੈੱਲ ਹੁੰਦਾ ਸੀ ਤੇ ਮੈਂ ਟਿਊਬਵੈੱਲ ਤੇ ਇਸ਼ਨਾਨ ਕਰਨ ਆਇਆ ਤੇ ਤੇ ਇਸ਼ਨਾਨ ਕਰਕੇ ਹਟਿਆ ਤੇ ਮੈਨੂੰ ਐਸੀ ਪਰਮੇਸ਼ਰ ਨੇ ਕਿਰਪਾ।
ਕੀਤੀ। ਜਗਦਾ ਮੈਂ ਵੀ ਇੱਥੇ ਕੋਈ ਸ਼ਕਤੀ ਹੈਗੀ, ਤੀ ਤੱਕ ਪਹਿਰਾ ਹੈਗਾ ਹੀ।
ਜੀ।
ਪਹਿਰਾ ਹੋਣ ਕਰਕੇ ਮੈਂ ਸੰਗਤ ਨੂੰ ਕਿਹਾ ਕਿ ਇਹ ਜਗ੍ਹਾ ਸ਼ਕਤੀ ਵਾਲੀ ਆ, ਇਹਨਾਂ ਕੋਈ ਕੋਈ ਸੰਤ ਮਹਾਂਪੁਰਸ਼ ਆਏ ਹੋਏ ਨੇ।
ਜੀ। ਜੀ।
ਮੈਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਾ ਕੇ ਪ੍ਰਕਾਸ਼ ਕਰਤਾ ਉਹ ਕਮਰੇ 'ਚ, ਟਿਊਬਵੈੱਲ ਵਾਲੇ ਕਮਰੇ 'ਚ।
ਜੀ।
ਟਿਊਬਵੈੱਲ ਧੋਤਾ, ਕਮਰਾ ਧੋ ਕੇ ਸਾਫ਼ ਕੀਤਾ ਤੇ ਸਪੀਕਰ ਲਾ ਗਿਆਰਾਂ ਅਖੰਡ ਪਾਠ ਰਖਾਏ ਨੇ।
ਜੀ। ਜੀ।
ਅਖੰਡ ਪਾਠ ਦਾ ਭੋਗ ਪਾਉਣਾ, ਬਾਅਦ ਫੇਰ ਰੱਖਣਾ, ਅਖੰਡ ਪਾਠ ਭੋਗ ਪਾਉਣਾ, ਫੇਰ ਰੱਖਣਾ।
ਜੀ।
ਗਿਆਰਾਂ ਪਾਠ ਸਪੀਕਰਾਂ ਕਰਕੇ ਬਾਅਦ ਪਈ ਉੱਥੇ ਸੰਤ ਆਏ, ਸੰਤ ਆਏ, ਸੰਗਤ ਨੇ ਆਉਣਾ ਸ਼ੁਰੂ ਕਰਤਾ। ਸਾਨੂੰ ਬੜੀ ਪਰਮੇਸ਼ਰ ਕਿਰਪਾ ਮਹਾਰਾਜ ਦੀ ਬਖਸ਼ਣਾ ਤੇ ਗੁਰੂ ਮਹਾਰਾਜ ਪ੍ਰਕਾਸ਼ ਕਰਕੇ ਇੱਕ ਸਾਹਿਬ ਆਏ, ਉਹਨਾਂ ਨੇ ਸਾਨੂੰ ਕਮਰਾ ਪਾ ਦਿੱਤਾ, ਉਹਦੇ ਅੰਦਰ ਗੁਰੂ ਮਹਾਰਾਜ ਪ੍ਰਕਾਸ਼ ਕਰਤਾ ਹੈ। ਕਰਦਿਆਂ ਕਰਦਿਆਂ ਸੰਗਤਾਂ ਵੱਧਦੀਆਂ ਗਈਆਂ, ਵੱਧਦੀਆਂ ਗਈਆਂ, ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ। ਬਾਬਾ ਸ੍ਰੀ ਚੰਦ ਦੀ ਕਿਰਪਾ ਨਾਲ ਆਸਾਂ ਮੁਰਾਦਾਂ ਪੂਰੀਆਂ ਹੋਈਆਂ ਤੇ ਮੈਂ ਇੱਥੇ ਰਿਹਾ।
ਅਹ ਮਹਾਂਪੁਰਖੋ, ਇੱਕ ਮੈਨੂੰ ਹੋਰ ਜਾਣਕਾਰੀ ਮਿਲੀ ਹੈ ਕਿ ਤੁਸੀਂ ਇਸ ਤੋਂ ਪਹਿਲਾਂ ਇੱਕ ਸਰਕਾਰੀ ਨੌਕਰੀ ਵਿੱਚ ਵੀ ਆਪਣਾ ਸਰਵਿਸ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਉਹ ਸਰਵਿਸ ਕਦੋਂ ਕੀਤੀ ਤੇ ਕਦੋਂ ਤੁਹਾਨੂੰ ਇਹ ਜਿਹੜੀ ਹੈ ਆਸਥਾ ਦੇ ਨਾਲ ਤੁਸੀਂ ਜੁੜੇ ਹੋ ਤੇ ਇਸ ਆਪਣੇ ਭਗਤੀ ਔਰ ਸ਼ਕਤੀ ਦੇ ਰਸਤੇ ਤੇ ਆਏ ਹੋ?
ਇਸ ਤੱਕ ਤੋਂ ਪਹਿਲਾਂ ਮੈਂ ਸਰਵਿਸ ਕਰਦਾ ਰਿਹਾ, ਆਪ ਨੌਕਰੀ ਛੱਡਤੀ।
ਜੀ। ਜੀ।
ਨੌਕਰੀ ਛੱਡ ਕੇ ਬਾਅਦ ਆਏ ਅਸੀਂ ਤੇ ਐਸੀ ਮਹਾਰਾਜ ਦੀ ਬਖਸ਼ ਹੋਈ, ਕੋਈ ਸਮਾਂ ਹੀ ਐਸਾ ਆ ਗਿਆ ਭਿਆਨਕ, ਸਾਨੂੰ ਬਟਾਲਾ ਸਾ ਨਵੇਂ ਪਿੰਡ ਆ ਨਵੇਂ ਹੀ ਸਾਡੇ ਕੋਲ ਸੰਤ ਆਉਂਦੇ ਸੀ। ਸੰਤ ਜਟਾਧਾਰੀ ਸੰਤ ਸੀ, ਨਾਂਗੇ ਰਹਿੰਦੇ ਸੀ।
ਜੀ। ਜੀ।
ਉਹਨਾਂ ਨੇ ਭਿੱਖਿਆ ਲੈਣ ਆਉਣੀ, ਉਹਨਾਂ ਸਿੱਧਾ ਸਾਡੇ ਘਰ ਆਉਣਾ ਤੇ ਘਰ ਆਉਣਾ।
ਜੀ।
ਉਹਨਾਂ ਸੰਤਾਂ ਮਹਾਂਪੁਰਸ਼ਾਂ ਕੋ ਅਸੀਂ ਰਾਤ ਉਹਨਾਂ ਰਹਿਣਾ ਮੇਰੇ ਕੋਲ, ਉਹਨਾਂ ਸੇਵਾ ਕੀਤੀ।
ਜੀ।
ਸੇਵਾ ਕਰਨੀ, ਉਹਨਾਂ ਮੈਨੂੰ ਵਿੱਦਿਆ ਦਿੱਤੀ ਬਾਬਾ ਸ੍ਰੀ ਚੰਦ ਦੇ ਬਾਰੇ। ਰਜਾ ਬਾਬਾ ਸ੍ਰੀ ਚੰਦ ਐਸੀ ਕਿਰਪਾ ਹੋਈ ਮਹਾਰਾਜ ਦੀ ਬਖਸ਼ਾ, ਉਹਨਾਂ ਵਿੱਦਿਆ ਦੇ ਮੈਂ ਕਾਮਯਾਬ ਹੋ ਗਿਆ।
ਜੀ।
ਮਹਾਰਾਜ ਦਾ ਮੈਨੂੰ ਇੱਥੋਂ ਲੁਧਿਆਣੇ ਤੋਂ ਸੰਗਤ ਲੈਣ ਗਈ, ਪਤਾ ਲੱਗਾ ਉਹ ਲੁਧਿਆਣਾ ਸੰਗਤ ਜੋ ਗਈ ਪਿੰਡ ਤੇ ਇਸ ਤਰ੍ਹਾਂ ਕਰਕੇ ਸਾਡਾ ਬੱਚਾ ਬੱਚਾ ਨਹੀਂ ਹੁੰਦਾ, ਦਸ ਸਾਲ ਹੋ ਗਏ।
ਜੀ।
ਉਹਨਾਂ ਸਾਹਿਬ ਉਹਨਾਂ ਦੇ ਘਰ ਗਏ, ਉਹਨਾਂ ਗੁਰੂ ਨਾਨਕ ਸਾਹਿਬ ਬਾਬਾ ਸ੍ਰੀ ਚੰਦ ਨੇ ਐਸੀ ਕਿਰਪਾ ਕੀਤੀ, ਉਹਨਾਂ ਕੋਲ ਲੜਕਾ ਹੋਇਆ।
ਜੀ।
ਉਹਨਾਂ ਉਹ ਸਮਾਂ ਮੈਂ ਇਕੱਲਾ ਰਿਹਾ ਇਕੱਲਾ। ਉਸ ਤੋਂ ਬਾਅਦ ਮੈਂ ਆਪਣਾ ਪਰਿਵਾਰ ਦੇ ਨਾਲ ਪਿੰਡੋਂ ਲੈ ਆਂਦਾ, ਲੈ ਕੇ ਮੱਝ ਬਖਸ਼ਾ ਪਰਿਵਾਰ ਫਿਰ ਮੈਂ ਨਾਲ ਹੀ ਗਿਆ ਤੇ ਹਰ ਸਾਲ ਹੀ ਅਸੀਂ ਬਾਬਾ ਸ੍ਰੀ ਚੰਦ ਜਨਮ ਦਿਹਾੜਾ ਮਨਾਉਂਦੇ ਆ ਰਹੇ ਹਾਂ ਤੇ ਸੰਗਤਾਂ ਦੀਆਂ ਸੰਗਤ ਦੇ ਸਿਰ ਤੇ ਹੀ ਪਰਮੇਸ਼ਰ ਕਿਰਪਾ ਰਹੀ ਆ ਮਹਾਰਾਜ।
ਜੀ। ਨਹੀਂ, ਸੁਣਦੇ ਆ ਔਰ ਦੇਖਦੇ ਵੀ ਆ ਕਿ ਇੱਥੇ ਸਾਲਾਨਾ ਜੋ ਭੰਡਾਰਾ ਹੈ, ਉਹਦਾ ਵੀ ਆਯੋਜਨ ਕੀਤਾ ਜਾਂਦਾ ਹੈ ਔਰ ਸਮੇਂ-ਸਮੇਂ ਤੇ ਇੱਥੇ ਦੇਖਿਆ ਜਾਂਦਾ ਹੈ ਕਿ ਕਾਫੀ ਦੂਰ ਦਰਾਡੋਂ ਸੰਗਤ ਬਹੁਤ ਆਉਂਦੀ ਹੈ, ਜੋ ਆਪਣੇ ਵੱਖ-ਵੱਖ ਜੋ ਆਪਣੇ ਚਲੋ ਕਸ਼ਟ ਹੈ ਜਾਂ ਦੁੱਖ ਦਰਦ ਹੈ ਜਾਂ ਆਪਣੀਆਂ ਮਨੋਕਾਮਨਾ ਇੱਥੇ ਲੈ ਕੇ ਆਉਂਦੇ ਨੇ ਤੇ ਪੂਰੀਆਂ ਵੀ ਹੁੰਦੀਆਂ ਨੇ।
ਹਾਂਜੀ। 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 ਹਾਂਜੀ।
ਤੇ ਸੰਗਤ ਇੱਥੇ ਮੁੱਖ ਤੌਰ ਤੇ ਕੀ ਕੀ ਆਪਣੇ ਕੰਮ ਲੈ ਕੇ ਆਉਂਦੀ ਹੈ ਜੀ?
ਜਿਨ੍ਹਾਂ ਦਾ ਬੱਚੀ ਬੱਚਾ ਦਸ ਸਾਤਾਂ ਨਾ ਹੁੰਦਾ ਹੋਵੇ, ਬਾਬਾ ਸ਼੍ਰੀ ਚੰਦ ਦੀ ਕਿਰਪਾ ਨਾਲ ਉਹਨਾਂ ਦੀ ਆਸ ਪੂਰੀ ਹੋ ਜਾਂਦੀ।
ਜੀ ਜੀ।
ਜੇ ਸੱਪ ਲੜ ਕੇ ਸੱਪਾਂ ਦਾ ਇਲਾਜ ਕਰਦੇ ਆ, ਸੱਪ ਦਾਰੀ ਫਲ ਫਲ ਆ ਜੇ, ਉਹ ਪਰਮੇਸ਼ਰ ਬਾਬਾ ਸ਼੍ਰੀ ਚੰਦ ਕਿਰਪਾ ਨਾਲ ਠੀਕ ਹੋ ਜਾਂਦੇ।
ਜੀ ਜੀ।
ਜਿੰਨਾ ਕਰ ਮਰਦੀ ਬਖਸ਼ਾਂ ਜੀ ਸਾ ਮਿਰਗੀ ਪੈਂਦੀ ਆ, ਮਿਰਗੀ ਦਾ ਇਲਾਜ ਕਰਦੇ ਆ, ਮਿਰਗੀ ਪਰਮੇਸ਼ਰ ਦੀ ਕਿਰਪਾ ਨਾਲ ਠੀਕ ਹੋ ਜਾਂਦੀ ਆ।
ਜੀ
ਹੋਰ ਵੀ ਕੋਈ ਵੀ ਕੰਮ ਹੋਵੇ ਜਾਂ ਅੜਿਆ ਤੋਂ ਅੜਿਆ ਕੰਮ ਹੋਵੇ, ਬਾਬਾ ਸ਼੍ਰੀ ਚੰਦ ਦੀ ਕਿਰਪਾ ਨਾਲ, ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਹਨਾਂ ਦੇ ਕਾਰਜ ਪੂਰੇ ਹੋ ਜਾਂਦੇ।
ਤੇ ਜਿੱਦਾਂ ਸੰਗਤ ਆਂਦੀ ਹੈ, ਆਸਥਾ ਲੈ ਕੇ ਇੱਥੇ ਤੁਹਾਡੇ ਇਸ ਦਰਬਾਰ ਤੇ ਆਂਦੀ ਹੈ, ਤੇ ਕੀ ਇਹ ਜੋ ਸੇਵਾ ਹੈਗੀ ਹੈ ਇਹ ਡੇਰੇ ਵੱਲੋਂ ਕੀਤੀ ਜਾਂਦੀ ਹੈ?
ਹਾਂਜੀ, ਹਾਂ,
ਜਿਵੇਂ ਕੋਈ ਗਰੀਬ ਗੁਰਬਾ ਹੀ ਹੁੰਦਾ ਜੀ, ਕੋਈ ਆ ਗਿਆ ਉਹਦੇ ਕੋਲੇ ਕੋਈ ਹਸਪਤਾਲ, ਜਿੱਦਾਂ ਤੁਸੀਂ ਕਹਿੰਦੇ ਹੋ ਮਿਰਗੀ ਦਾ ਦੌਰਾ ਹੋ ਗਿਆ ਜਾਂ ਸੱਪ ਦੇ ਕੱਟੇ ਦਾ ਇਲਾਜ ਹੋ ਗਿਆ, ਤੇ ਕੋਈ ਬੱਚਾ ਜਾਂ ਕੋਈ ਬੰਦਾ ਕੋਈ ਜੋ ਵੀ ਇੱਥੇ ਆਉਂਦਾ ਵਾ, ਹਸਪਤਾਲ ਦਾ ਖਰਚਾ ਨਹੀਂ ਅਫੋਰਡ ਕਰ ਸਕਦਾ, ਕੀ ਫਿਰ ਤੁਹਾਡੇ ਵੱਲੋਂ ਉਹਨਾਂ ਦਾ ਮੁਫਤ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ?
ਹਾਂਜੀ, ਹਾਂ, ਹਾਂਜੀ, ਹਾਂਜੀ, ਉਹਨਾਂ ਦਾ ਇਲਾਜ ਕੀਤਾ ਜਾਂਦਾ ਸੀ। ਹਾਂਜੀ, ਮਹਾਰਾਜ ਦੀ ਬਖਸ਼ ਹੋ ਜਾਂਦੀ ਆ। ਜਿਹਨਾਂ ਮਿਰਗੀ ਪੈਂਦੀ ਆ ਜਾਂ ਮਤਲਬ ਰੀੜ੍ਹ ਦੀ ਪੀੜ ਹੁੰਦੀ ਆ ਜਾਂ ਬੱਚੀ ਬੱਚਾ ਦਸ ਸਾਲ ਦਾ ਨਹੀਂ ਹੁੰਦਾ, ਉਹ ਗੁਰੂ ਨਾਨਕ ਸੱਚੇ ਬਾਬਾ ਸ਼੍ਰੀ ਚੰਦ ਕਿਰਪਾ ਨਾਲ ਹੋ ਜਾਂਦਾ।
ਜੀ ਜੀ ਇਹ ਜੋ ਸਥਾਨ ਹੈ ਭਗਵਾਨ ਸ਼੍ਰੀ ਚੰਦ ਜੀ ਦੇ ਮਿਲੇ, ਤੇ ਭਗਵਾਨ ਸ਼੍ਰੀ ਚੰਦ ਜੀ ਬਾਰੇ ਥੋੜਾ ਜਿਹਾ ਜੋ ਚਾਨਣਾ ਹੈ ਉਹ ਦਰਸ਼ਕਾਂ ਨੂੰ ਜ਼ਰੂਰ ਪਾਓ।
ਹਾਂ ਹਾਂ, ਬਾਬਾ ਸ਼੍ਰੀ ਚੰਦ ਗੁਰੂ ਨਾਨਕ ਸਾਹਿਬ ਦੋ ਪੁੱਤਰ ਹੋਏ ਨੇ, ਬਾਬਾ ਸ਼੍ਰੀ ਚੰਦ ਤੇ ਬਾਬਾ ਲక్ష్ਮੀ ਚੰਦ।
ਜੀ ਜੀ।
ਬਾਬਾ ਲక్ష్ਮੀ ਚੰਦ ਨੇ ਸ਼ਾਦੀ ਕਰਾਈ ਸੀ, ਬਾਬਾ ਸ਼੍ਰੀ ਚੰਦ ਸ਼ਾਦੀ ਕਾ ਜਦ ਸੀ, ਸ਼ਿਵਾ ਦੇ ਅਵਤਾਰ ਸੀ।
ਜੀ।
ਤੇ ਜਦੋਂ ਭੋਲੇ ਜਾਨਵਰ ਮਾਰਦਾ ਸੀ ਲక్ష్ਮੀ ਚੰਦ, ਤੇ ਬਾਬਾ ਸ਼੍ਰੀ ਚੰਦ ਕਿਹਾ ਕਿ ਤੈਨੂੰ ਭੋਲੇ ਜਾਨਵਰ ਮਾਰਦਾ ਨੇ ਲੇਖਾ ਦੇਣਾ ਪੈਣਾ। ਉਹ ਕਹਿੰਦਾ ਅਸੀਂ ਗੁਰੂ ਨਾਨਕ ਸਾਹਿਬ ਦਾ ਪੁੱਤਰ, ਲੇਖਾ ਸਾਨੂੰ ਦੇ ਤੇ ਲੇਖਾ ਹਰ ਕੋਈ ਦੇਣਾ ਪੈਣਾ।
ਜੀ।
ਉਹਨੇ ਬੱਚਾ ਜਾਇਆ ਬਾਬਾ ਬੱਚਾ ਸਮੇਤ ਔਰ ਸਮੇਤ ਘੋੜਾ ਸਮੇਤ ਸੱਚਖੰਡ ਉਡਾਰੀ ਮਾਰ।
ਜੀ।
ਬਾਬਾ ਸ਼੍ਰੀ ਚੰਦ ਨੇ ਚਾਰ ਯੋਜਨ ਬਾਂਹ ਵਧਾ ਕੇ ਆਕਾਸ਼ ਬੱਚਾ ਤਾਰ ਲਿਆ, ਤਾਰ ਦੇ ਅੰਗੂਠੇ ਨੇ ਪਾ ਲਿਆ, ਪਰ ਜਿੱਥੋਂ ਉਦਾਸੀ ਸਫਲਤਾ ਗਾਂਹ ਚੱਲੀ ਆ, ਬਾਬਾ ਸ਼੍ਰੀ ਚੰਦ ਉਦਾਸੀ ਸਫਲਤਾ ਚੱਲਦੀ ਆ ਰਹੀ ਆ।
ਜੀ ਜੀ।
ਇਹ ਹੋਇਆ।
ਸੋ ਦਰਸ਼ਕੋ, ਤੁਸੀਂ ਦੇਖਦੇ ਹੋ ਕਿ ਜੋ ਇਹ ਸਥਾਨ ਹੈ, ਇਸ ਆਸਥਾ ਦਾ ਕੇਂਦਰ ਹੈ, ਜੋ ਉਹਨਾਂ ਦੇ ਡੇਰੇ ਦੇ ਇੱਥੇ ਮੁਖੀ ਨੇ ਕਰਤਾਰ ਦਾਸ ਜੀ, ਇਹਨਾਂ ਨਾਲ ਗੱਲਬਾਤ ਕੀਤੀ ਔਰ ਸਭ ਤੋਂ ਵੱਡੀ ਜੋ ਇੱਥੇ ਇੱਕ ਜਿਹੜੀ ਗੱਲਬਾਤ ਸਾਨੂੰ ਸੁਣਨ ਨੂੰ ਮਿਲੀ ਹੈ, ਸੋ ਦਰਸ਼ਕ ਵੀ ਉਸ ਚੀਜ਼ ਨੂੰ ਦੇਖਣ ਤੇ ਉਹਦੇ ਵੱਲ ਪੂਰਾ ਧਿਆਨ ਦੇਣ ਕਿ ਇਹ ਸਥਾਨ ਦੇ ਉੱਪਰ ਆ ਕੇ ਜੋ ਖਾਸ ਤੌਰ ਤੇ ਮਹਾਂਪੁਰਖਾਂ ਵੱਲੋਂ ਕਿਹਾ ਗਿਆ ਕਿ ਬੇ ਔਲਾਦ ਜੋ ਜੋੜੇ ਨੇ ਉਹਨਾਂ ਨੂੰ ਇੱਥੇ ਔਲਾਦ ਦੀ ਪ੍ਰਾਪਤੀ ਵੀ ਹੋਈ ਹੈ, ਮਿਰਗੀ ਦਾ, ਸੱਪ ਦੇ ਕੱਟੇ ਦਾ, ਰੀੜ੍ਹ ਦੀ ਹੱਡੀ ਦਾ ਇਲਾਜ ਤੱਕ ਵੀ ਇਹਨਾਂ ਵੱਲੋਂ ਇਸ ਸਥਾਨ ਦੇ ਉੱਪਰ ਸੇਵਾ ਨਾਲ ਨਿਭਾਇਆ ਜਾਂਦਾ ਹੈ। ਸੋ ਸੰਗਤ ਦਾ ਜੋ ਵੀ ਇੱਥੇ ਆਣਾ, ਆਪਣੀਆਂ ਮਨੋਕਾਮਨਾਵਾਂ ਨੂੰ ਲੈ ਕੇ ਆਣਾ, ਇਸ ਸ਼ਕਤੀ ਦੇ ਕੇਂਦਰ ਵਿੱਚ ਆ ਕੇ ਹਰੇਕ ਦੀ ਮਨੋਕਾਮਨਾ ਇਸ ਸਥਾਨ ਤੇ ਪੂਰੀ ਹੁੰਦੀ ਹੈ। ਸੋ ਇੱਕ ਵਾਰੀ ਫਿਰ ਅਸੀਂ ਦੱਸ ਦਿੰਦੇ ਹਾਂ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਜੋ ਦੁੱਗਰੀ ਵਾਲਾ ਪੁਲ, ਦੁੱਗਰੀ ਵਾਲੇ ਪੁਲ ਦੇ ਬਿਲਕੁਲ ਨਜ਼ਦੀਕ ਜੋ ਡੇਰਾ ਸੰਤ ਕਰਤਾਰ ਦਾਸ ਜੀ ਦਾ, ਭਗਵਾਨ ਸ਼੍ਰੀ ਚੰਦ ਜੀ ਦਾ ਜੋ ਡੇਰਾ ਇੱਥੇ ਬਣਿਆ ਹੋਇਆ ਹੈ, ਇਸ ਸਥਾਨ ਤੇ ਆ ਕੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਕਿਸੇ ਤਰ੍ਹਾਂ ਦੀ ਜੋ ਮਹਾਂਪੁਰਖਾਂ ਵੱਲੋਂ ਕਹੀ ਗਈ ਹੈ, ਉਹ ਇਸ ਸਥਾਨ ਤੇ ਆ ਸਕਦੇ ਨੇ ਤੇ ਆਪਣੀਆਂ ਜੋ ਮਨੋਕਾਮਨਾਵਾਂ ਨੇ, ਆਪਣੀਆਂ ਦੁੱਖ ਤਕਲੀਫਾਂ ਨੇ, ਉਹਨੂੰ ਦੂਰ ਕਰ ਸਕਦੇ ਆ।
ਹਰ
ਸੋ ਮਹਾਂਪੁਰਖੋ, ਜਿਹੜਾ ਇੱਥੇ ਅਖੰਡ ਪਾਠ ਚੱਲਦਾ ਹੈ ਜਾਂ ਭੰਡਾਰਾ ਜੋ ਸਾਲਾਨਾ ਜੋ ਚੱਲਦਾ, ਉਹ ਕਿਸ ਸਮੇਂ ਤੇ ਸ਼ੁਰੂ ਹੁੰਦਾ, ਕਿਸ ਮਹੀਨੇ ਤੋਂ ਹੁੰਦਾ
ਹਾਂਜੀ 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 ਇਹ ਸਤੰਬਰ ਦੇ ਮਹੀਨੇ 'ਚ, ਭਾਦੋਂ ਦੇ ਮਹੀਨੇ 'ਚ, ਦੇਸੀ ਮਹੀਨਾ ਭਾਦੋ, ਅੰਗਰੇਜ਼ੀ ਮਹੀਨਾ ਸਤੰਬਰ ਆ।
ਜੀ? ਜੀ।
ਤੀਹ ਅਗਸਤ ਨੂੰ ਅਖੰਡ ਪਾਠ ਰੱਖੇ ਜਾਣਗੇ ਤੇ ਪਹਿਲੀ ਤਰੀਕ ਨੂੰ ਭੋਗ ਪਾਏ ਜਾਣਗੇ।
ਜੀ।
ਸੰਗਤਾਂ ਦੇ ਸੰਯੋਗ ਦੇ ਨਾਲ ਹੀ ਹਰ ਸਾਲ ਅਖੰਡ ਪਾਠ ਹੁੰਦੇ ਨੇ ਤੇ ਸੰਗਤਾਂ ਆਉਂਦੀਆਂ, ਪਰਮੇਸ਼ਰ ਕਿਰਪਾ ਨਾਲ, ਗੁਰੂ ਨਾਨਕ ਸੱਚੇ ਪਾਤਸ਼ਾਹ।
ਤੇ ਸੋ ਹੁਣ ਅਸੀਂ ਗੱਲਬਾਤ ਕਰਾਂਗੇ ਜੋ ਇਸ ਡੇਰੇ ਦੇ ਵਿੱਚ ਜੋ ਸਾਡੇ ਗੱਦੀ ਨਸ਼ੀਨ ਮਹਾਂਪੁਰਖ ਸੰਤ ਕਰਤਾਰ ਦਾਸ ਜੀ ਨੇ, ਜੋ ਅੱਗੇ ਜੋ ਗੱਦੀ ਦੀ ਵਾਗਡੋਰ ਜੋ ਸੰਭਾਲੀ ਗਈ ਹੈ, ਉਹ ਬਾਬਾ ਜਸਵਿੰਦਰ ਦਾਸ ਜੀ ਸਾਡੇ ਕੋਲ ਬੈਠੇ ਨੇ। ਅਸੀਂ ਉਹਨਾਂ ਨਾਲ ਵੀ ਇਸ ਡੇਰੇ ਨਾਲ ਸੰਬੰਧਿਤ ਕੁਝ ਗੱਲਬਾਤ ਜਿਹੜੀ ਹੈ, ਜਾਣਕਾਰੀ ਹੈ, ਸਾਂਝੀ ਕਰਾਂਗੇ। ਹਾਂਜੀ, ਨਮਸਕਾਰ। ਅਹ ਮਹਾਂਪੁਰਖੋ, ਜੋ ਸਥਾਨ ਹੈ, ਇਸ ਸਥਾਨ ਦੀ ਮਹਿਮਾ ਬਹੁਤ ਸੁਣੀ ਹੈ, ਬੜੀ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਹੈ। ਮੁੱਖ ਤੌਰ ਤੇ ਸੰਗਤ ਕੀ ਇੱਥੇ ਉਦੇਸ਼ ਲੈ ਕੇ ਆਉਂਦੀ ਹੈ, ਕੀ ਮੰਤਵ ਲੈ ਕੇ ਆਉਂਦੀ
ਇਹ ਬਾਬਾ ਸ੍ਰੀ ਚੰਦ ਦਾ ਸਥਾਨ ਹੈ ਜੀ, ਔਰ ਸੰਗਤਾਂ ਆਪਣੇ ਮਨੋਕਾਮਨਾ ਇੱਛਾਵਾਂ ਲੈ ਕੇ ਪੂਰੀਆਂ ਕਰਾਉਂਦੇ ਨੇ। ਇਸ ਸਥਾਨ ਤੇ ਆ ਕੇ ਅਰਦਾਸਾਂ ਅਸੀਂ ਕਰਦੇ ਹਾਂ ਔਰ ਸੰਗਤਾਂ ਦੇ ਕਾਰਜ ਰਾਸ ਹੁੰਦੇ ਨੇ ਜੀ।
ਹੈ? ਜੀ।
ਤਾਂ ਸੰਗਤਾਂ ਇਸ ਬਾਬਾ ਸ੍ਰੀ ਚੰਦ ਦੇ ਦਰਬਾਰ ਤੇ ਆਉਂਦੀਆਂ ਨੇ ਜੀ। ਜਿਹਨਾਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ, ਉਹ ਇੱਛਾਵਾਂ ਪੂਰੀਆਂ ਕਰਾ ਕੇ ਇਸ ਮਹਾਰਾਜ ਦੇ ਦਰਬਾਰ ਤੇ ਆ ਕੇ ਮੱਥਾ ਟੇਕ ਨਤਮਸਤਕ ਹੁੰਦੀਆਂ ਨੇ, ਜਿਹਨਾਂ ਦੇ ਕਾਰਜ ਬਾਬਾ ਸ੍ਰੀ ਚੰਦ ਪੂਰੇ ਕਰਦੇ ਨੇ ਸੰਗਤਾਂ ਦੇ।
ਸੋ ਇਸ ਸਥਾਨ ਦੇ ਉੱਪਰ ਤੁਹਾਨੂੰ ਕਿਸ ਤਰ੍ਹਾਂ ਦੀ ਸ਼ਕਤੀ ਦਾ ਅਹਿਸਾਸ ਹੁੰਦਾ ਹੈ? ਇੱਥੇ ਬੈਠਦੇ ਹੋ ਤੁਸੀਂ, ਧੂਣਾ ਵੀ ਲਾਉਂਦੇ ਹੋ, ਤੁਸੀਂ ਤਪੱਸਿਆ ਵੀ ਕਰਦੇ ਹੋ, ਭਗਤੀ ਵੀ ਕਰਦੇ ਹੋ, ਕੀ ਇੱਥੇ ਅਹਿਸਾਸ, ਕੀ ਪ੍ਰਾਪਤੀ ਅਹਿਸਾਸ ਹੁੰਦੀ ਤੁਹਾਨੂੰ?
ਬੜੀ ਅਪਾਰ ਕਿਰਪਾ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੀ। ਜਦੋਂ ਅਸੀਂ ਧੂਣੇ ਤੇ ਬੈਠਦੇ ਹਾਂ, ਇੱਕ ਅਲੌਕਿਕ ਹੀ ਨਜ਼ਾਰਾ ਬਾਬਾ ਸ੍ਰੀ ਚੰਦ ਸਾਨੂੰ ਅੱਖਾਂ ਦੇ ਮੂਹਰੇ ਲਿਆ ਕੇ ਦਿਖਾਉਂਦੇ ਨੇ, ਤਾਂ ਕਿ ਜੋ ਅਸੀਂ ਸੰਗਤਾਂ ਦੇ ਕਾਰਜ ਉਹ ਅਲੌਕਿਕ ਸ਼ਕਤੀ ਦੇ ਨਾਲ ਕੀਤੇ ਜਾਂਦੇ ਨੇ, ਅਰਦਾਸਾਂ ਦੇ ਨਾਲ ਕੀਤੇ ਜਾਂਦੇ ਨੇ ਮਹਾਰਾਜ ਦੀ ਕਿਰਪਾ ਨਾਲ। ਹਾਂਜੀ।
ਸੋ ਮਹਾਰਾਜ, ਭੰਡਾਰਾ ਜੋ ਆ ਰਿਹਾ ਹੈ ਸਾਲਾਨਾ, ਤੇ ਇਸ ਭੰਡਾਰੇ ਨੂੰ ਲੈ ਕੇ ਤੁਸੀਂ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ
ਹਾਂਜੀ ਮਹਾਰਾਜ, ਹਾਂਜੀ। ਅਸੀਂ ਸੰਗਤਾਂ ਅੱਗੇ ਇਹੀ ਬੇਨਤੀ ਕਰਾਂਗੇ ਚਰਨਾਂ ਦੇ ਵਿੱਚ ਕਿ ਬਾਬਾ ਸ੍ਰੀ ਚੰਦ ਦਾ ਜਨਮ ਦਿਹਾੜਾ ਆ ਰਿਹਾ ਜੀ ਦੋ ਹਜ਼ਾਰ ਪੱਚੀ ਅਗਸਤ ਤੀਹ, ਤੀਹ ਅਗਸਤ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਬਾਬਾ ਸ੍ਰੀ ਚੰਦ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ, ਜਿਸ ਦਾ ਭੋਗ ਪਹਿਲੀ ਸਤੰਬਰ ਨੂੰ ਪਾਇਆ ਜਾਏਗਾ ਔਰ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਤਨ ਮਨ ਧਨ ਦੇ ਨਾਲ ਆ ਕੇ ਸੰਗਤਾਂ ਸੇਵਾ ਕਰਨ ਬਾਬਾ ਸ੍ਰੀ ਚੰਦ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ, ਤੇ ਆਪਣੇ ਮਨੋਕਾਮਨਾ ਇੱਛਾਵਾਂ ਪੂਰੀਆਂ ਕਰਨ ਬਾਬਾ ਸ੍ਰੀ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਆ ਕੇ, ਤੇ ਨਤਮਸਤਕ ਹੋਣ ਤਾਂ ਬਾਬਾ ਸ੍ਰੀ ਦਾ ਕਾਰਜ ਰਾਸ ਕਰਨਗੇ।
ਹੋ? ਜੀ। ਜੀ।
ਤੇ ਲੰਗਰ ਦੇ ਨਾਲ ਵੀ, ਲੰਗਰ ਦੇ ਵਿੱਚ ਵੀ ਸੇਵਾ ਪਾਉਣ, ਹਿੱਸਾ ਪਾਉਣ, ਮਹਾਰਾਜ ਦੀ ਕਿਰਪਾ ਕਰੇ।
ਸੋ ਦਰਸ਼ਕੋ, ਅੱਜ ਅਸੀਂ ਤੁਹਾਨੂੰ ਉਸ ਰਮਣੀਕ ਉਸ ਸਥਾਨ ਦੇ ਦਰਸ਼ਨ ਜਿਹੜੇ ਕਰਵਾਏ ਕਰਵਾ ਰਹੇ ਹਾਂ, ਉਸ ਸਥਾਨ ਤੇ ਲੈ ਕੇ ਆਏ ਹਾਂ ਜਿੱਥੋਂ ਦੂਰ ਦਰਾਡਿਓਂ ਸੰਗਤਾਂ ਦੀਆਂ ਜੋ ਇੱਛਾਵਾਂ, ਮਨੋਕਾਮਨਾਵਾਂ ਪੂਰਨ ਹੁੰਦੀਆਂ ਨੇ। ਔਰ ਜੋ ਜਿਸ ਤਰ੍ਹਾਂ ਮਹਾਂਪੁਰਖਾਂ ਨੇ ਦੱਸਿਆ ਕਿ ਭਗਵਾਨ ਸ਼੍ਰੀ ਚੰਦ ਜੀ ਦਾ ਜੋ ਅਹ, ਭੰਡਾਰਾ ਉਹਨਾਂ ਦੇ ਜਨਮ ਦਿਹਾੜੇ ਦੇ ਨਾਲ ਸੰਬੰਧਿਤ ਹੈ, ਉਹ ਸ਼ੁਰੂ ਕਦੋਂ ਹੋ ਰਿਹਾ, ਉਹ ਸਾਰੀ ਜਾਣਕਾਰੀ ਤੁਸੀਂ ਮਹਾਂਪੁਰਖਾਂ ਵੱਲੋਂ ਲੈ ਲਈ ਹੈ। ਸੋ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ, ਆਪਣੀ ਇੱਛਾਵਾਂ, ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਾਉਣ ਇਸ ਦਰ ਤੇ, ਇਸ ਦਰਬਾਰ ਤੇ ਜਦ ਮਰਜ਼ੀ ਆ ਸਕਦਾ ਹੈ। ਸੋ ਬਣੇ ਰਹੋ ਪੰਜਾਬ ਖਬਰ ਚੌਵੀ ਦੇ ਨਾਲ। ਅਸੀਂ ਤੁਹਾਨੂੰ ਅਗਲੀਆਂ ਲੜੀਆਂ ਵਿੱਚ ਵੱਖ-ਵੱਖ ਐਸੇ ਧਾਰਮਿਕ ਸਥਾਨ, ਉਹਨਾਂ ਦੀ ਮਹੱਤਤਾ, ਉਹਨਾਂ ਦੀ ਹਿਸਟਰੀ, ਉਹਨਾਂ ਦੀ ਜਾਣਕਾਰੀ ਜੋ ਹੈ ਤੁਹਾਨੂੰ ਪ੍ਰਦਾਨ ਕਰਦੇ ਰਵਾਂਗੇ। ਨਮਸਕਾਰ।